ਇਸ ਵਕਤ ਅਸੀਂ ਜਿਹੜੀਆਂ ਤਸਵੀਰਾਂ ਦੇਖ ਰਹੇ ਹਾਂ, ਇਹ ਨਵਾਂ ਸ਼ਹਿਰ ਦਾ ਪਿੰਡ ਅਸਮਾਨਪੁਰ ਦੇ ਨਾਲ ਬਿਲਕੁਲ ਪੈਂਦਾ ਪਿੰਡ ਨਾਲ ਰਾਮਗੜ੍ਹ ਹੈ, ਜਿਸ ਦੇ ਵਿੱਚ ਘੱਟੋ ਘੱਟ ਪੱਚੀ ਤੋਂ ਲੈ ਕੇ ਤੀਹ ਘਰ ਜਿਹੜੇ ਇੱਥੇ ਪ੍ਰਭਾਵਿਤ ਹੋਏ ਆ, ਜਿੱਥੇ ਆ ਛੱਪੜ ਜਿਸ ਦਾ ਦ੍ਰਿਸ਼ ਤੁਹਾਨੂੰ ਦਿਖਾਣੇ ਆ ਅਸੀਂ, ਉਸ ਛੱਪੜ ਦਾ ਪਾਣੀ ਓਵਰਫਲੋ ਹੋ ਕੇ ਗਲੀਆਂ ਦੇ ਵਿੱਚ, ਇੱਥੋਂ ਤੱਕ ਕਿ ਲੋਕਾਂ ਦੇ ਘਰਾਂ ਦੇ ਵਿੱਚ ਵੀ ਵੜ ਰਿਹਾ ਹੈ। ਗੰਦਾ ਪਾਣੀ ਛੱਪੜ ਦਾ, ਬਿਲਕੁਲ ਇਸ ਦੀ ਸਫਾਈ ਵੀ ਨਹੀਂ ਹੋਈ ਤੇ ਅਸੀਂ ਦੇਖ ਰਹੇ ਹਾਂ ਤਸਵੀਰਾਂ ਦੇ ਵਿੱਚ ਕਿ ਛੱਪੜ ਦਾ ਗੰਦਾ ਪਾਣੀ ਕਿਵੇਂ ਇੱਥੋਂ ਓਵਰਫਲੋ ਹੋ ਕੇ ਗਲੀਆਂ ਦੇ ਰਾਹੀਂ ਲੋਕਾਂ ਦੇ ਲਈ ਵੱਡੀ ਸਮੱਸਿਆ ਬਣਿਆ ਹੋਇਆ ਆ ਤੇ ਪ੍ਰਸ਼ਾਸਨ ਇਹਨਾਂ ਲੋਕਾਂ ਦੀ ਇਸ ਸਮੱਸਿਆ ਨੂੰ ਦੇਖਣ ਲਈ ਲਈ ਪਹੁੰਚ ਵੀ ਨਹੀਂ ਰਿਹਾ। ਪਿੰਡ ਦੀਆਂ ਗਲੀਆਂ ਜਿਹੜੀਆਂ ਪਾਣੀ ਦੇ ਨਾਲ ਭਰੀਆਂ ਆ, ਪਿੰਡ ਵਾਲਿਆਂ ਦੇ ਦੱਸਣ ਦੇ ਮੁਤਾਬਕ ਕਈ ਦਿਨਾਂ ਤੋਂ ਇਹ ਪਾਣੀ ਇਹਨਾਂ ਗਲੀਆਂ ਦੇ ਵਿੱਚ ਨਹਿਰਾਂ ਵਾਂਗੂ ਵਗਦਾ ਰਹਿੰਦਾ ਆ ਤੇ ਇਹਨਾਂ ਨੂੰ ਆਉਣ ਜਾਣ ਦੇ ਲਈ, ਇਹਨਾਂ ਦੇ ਬੱਚਿਆਂ ਦੇ ਲਈ ਇਹਨਾਂ ਦੇ ਸਮੱਸਿਆ ਬਣਿਆ ਹੋਇਆ ਆ। ਪ੍ਰਸ਼ਾਸਨ ਨੇ ਘੱਟੋ ਘੱਟ ਇਸ ਚੀਜ਼ ਦਾ ਵੀ ਧਿਆਨ ਨਹੀਂ ਕੀਤਾ ਕਿ ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਜੀ ਦੇ ਜਾਣ ਦੇ ਰਸਤੇ ਦੇ ਵਿੱਚ ਵੀ ਇੱਥੇ ਪਾਣੀ ਭਰਿਆ ਰਹਿੰਦਾ ਆ ਤੇ ਲੋਕਾਂ ਨੂੰ ਇੱਥੋਂ ਲੰਘਣਾ ਵੀ ਮੁਸ਼ਕਲ ਹੁੰਦਾ ਹੈ। ਪਿੰਡ ਵਾਲਿਆਂ ਦੇ ਦੱਸਣ ਦੇ ਮੁਤਾਬਕ ਜਿਹੜੇ ਇੱਥੋਂ ਦੇ ਬੱਚੇ ਆ ਜਿਹੜੇ ਸਕੂਲਾਂ ਨੂੰ ਜਾਣ ਵਾਲੇ, ਉਹਨਾਂ ਦੀ ਵੀ ਲਗਾਤਾਰ ਇਹ ਛੁੱਟੀ ਕਰਵਾ ਰਹੇ ਆ। ਇਸ ਛੱਪੜ ਦੀ ਸਮੱਸਿਆ ਦੇ ਲਈ ਜਿਹੜਾ ਪਾਣੀ ਓਵਰਫਲੋ ਹੋ ਕੇ ਗਲੀਆਂ ਦੇ ਵਿੱਚ ਭਰਿਆ ਹੋਇਆ ਆ, ਇਸ ਦੇ ਸੰਬੰਧੀ ਇੱਥੇ ਪਿੰਡ ਵਾਸੀਆਂ ਦਾ ਜਿਹੜਾ ਭਾਰਾ ਇਕੱਠ ਇਕੱਠਾ ਹੋਇਆ ਆ। ਆਓ ਇਹਨਾਂ ਤੋਂ ਜਾਣਦੇ ਆ ਇਸ ਸਮੱਸਿਆ ਦੇ ਬਾਰੇ। ਹਾਂਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਜਸਵਿੰਦਰ ਕੌਰ ਹੈ ਜੀ।
ਹਾਂਜੀ।
ਸਾਡੇ ਪਿੰਡ ਦੀ ਮੇਨ ਸਮੱਸਿਆ ਹੈਗੀ ਛੱਪੜ ਦੀ। ਇਹ ਛੱਪੜ ਹੈਗਾ ਘਰਾਂ ਦੇ ਕੋਲ। ਸਾਨੂੰ ਬਹੁਤ ਪ੍ਰੋਬਲਮ, ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਬੱਚਿਆਂ ਨੂੰ ਅਸੀਂ ਸਕੂਲੇ ਚੜ੍ਹਾਉਣ ਵੇਲੇ ਵੀ ਔਖੀ ਹੁੰਦੀ ਹੈ। ਜੇ ਕੋਈ ਬੱਚਾ ਖੇਲਦਾ, ਡਿੱਗਣ ਦਾ ਵੀ ਵਿੱਚ ਡਰ ਆ। ਦੇਖੋ, ਛੱਪੜ ਦੇ ਆਲੇ ਦੁਆਲੇ ਚਾਰ ਦੀਵਾਰੀ ਵੀ ਨਹੀਂ ਹੈਗੀ, ਉਹ ਕੀਤੀ ਉਹ ਡਿੱਗੀ ਓ ਆ। ਇਸ ਕਰਕੇ ਤੁਹਾਨੂੰ ਬੇਨਤੀ ਹੈ ਕਿ ਸਾਡਾ ਜਿਹੜੇ ਪਿੰਡ ਦੇ ਵਿੱਚ ਦੋ ਛੱਪੜ ਹੈ, ਇਹ ਬਾਹਰ ਕੱਢੇ ਜਾਣ।
ਹਾਂਜੀ।
ਹਾਂਜੀ, ਮੇਰਾ ਨਾਮ ਅਲਕਾ, ਮੈਂ ਰਾਮਗੜ੍ਹ ਤੋਂ ਬਿਲੋਂਗ ਕਰਦੀ ਹਾਂ। ਤੇ ਦੇਖੋ, ਹੁਣ ਸਾਡੇ ਛੋਟੇ ਛੋਟੇ ਬੱਚਿਆਂ ਨੂੰ ਹਰ ਟਾਈਮ ਅਸੀਂ ਇਹਨਾਂ ਦੀ ਰਾਖੀ ਨਹੀਂ ਕਰ ਸਕਦੇ, ਨਹੀਂ ਅਸੀਂ ਮੇਨ ਡੋਰ ਬੰਦ ਕਰ ਸਕਦੇ। ਸਾਡੇ ਬੱਚੇ ਇੱਧਰ ਪਾਣੀ ਦੇ ਵਿੱਚ ਸ਼ਿਕਾਰ ਹੋ ਸਕਦੇ, ਬੱਚਿਆਂ ਨੂੰ ਕੋਈ ਦਿੱਕਤ ਆ ਸਕਦੀ ਆ। ਸਾਡੇ ਬੱਚੇ ਹੁਣ ਛੋਟੇ ਛੋਟੇ ਸਕੂਲ ਜਾਣ ਨੂੰ ਵੀ ਪ੍ਰੋਬਲਮ ਆਉਂਦੀ ਆ। ਰੋਜ਼ ਤੜਕੇ ਉੱਠ ਕੇ ਇੱਦਾਂ ਪਾਣੀ ਚੋਂ ਲੰਘਦੇ ਜਾਂਦੇ ਆ, ਫਿਰ ਕਿਤੇ ਇੱਦਾਂ ਬਸ ਗੰਦੇ ਪਾਣੀ ਦੇ ਵਿੱਚ ਇੱਦਾਂ ਸਕੂਲ ਜਾਣਾ ਤੇ ਉਹੀ ਸਾਰਾ ਟਾਈਮ ਇੱਦਾਂ ਬਿਮਾਰੀਆਂ ਦੇ ਨਾਲ ਬੱਚਿਆਂ ਨੂੰ ਕਿੰਨੀ ਪ੍ਰੋਬਲਮ ਆਉਂਦੀ, ਸਕਿਨ ਐਲਰਜੀ ਜਾਂ ਕਿੱਦਾਂ ਸਾਰੇ। ਮਤਲਬ ਕਿ ਹੁਣ ਤੁਸੀਂ ਬਾਕੀ ਦਾ ਹਾਲਾਤ ਸਾਰੇ ਦੇਖ ਹੀ ਰਹੇ ਆ ਕੀ ਆ ਪਾਣੀ ਦੇ ਘਰਾਂ ਤੱਕ। ਹੁਣ ਜੇ ਇੱਕ ਭਾਰੀ ਮੀਂਹ ਹੋਰ ਵੀ ਪੈਂਦਾ ਤਾਂ ਸਾਡੇ ਘਰਾਂ ਤੱਕ ਪਾਣੀ ਆ ਜਾਣਾ ਹੈ।
ਹਾਂਜੀ।
ਸਾਡੇ ਘਰ ਵਿੱਚ ਪਾਣੀ ਵੜ ਜਾਂਦਾ ਹਰ ਸਾਲ ਹੀ।
ਹਾਂ,
ਹਾਂਜੀ, ਸਾਨੂੰ ਬੱਚਿਆਂ ਦੀ ਪ੍ਰੋਬਲਮ ਬਹੁਤ ਆ, ਜਦ ਸਕੂਲੇ ਜਾਂਦੇ, ਅੱਜ ਗਏ ਨਹੀਂ।
ਕਿੰਨਾ ਕੁ ਪਾਣੀ ਭਰ ਜਾਂਦਾ ਘਰ ਦੇ ਅੰਦਰ?
ਪਾਣੀ ਕਾਫੀ ਭਰ ਜਾਂਦਾ, ਫੁੱਟ ਫੁੱਟ ਭਰ ਜਾਂਦਾ।
ਹੂੰ।
ਹਾਂਜੀ।
ਕਦੇ ਇਦਾਂ ਵੀ ਹੋਈ ਵੀ ਪਾਣੀ ਦੇ ਨਾਲ ਕੋਈ ਕੀੜੇ ਮਕੌੜੇ ਵਗੈਰਾ?
ਹਾਂ, ਸੱਪ ਵੀ ਵੜ ਗਏ ਸੀ ਪਿਛਲੇ ਸਾਲ ਦੋ।
ਹਾਂਜੀ, ਸੱਪ ਜਾਨਵਰ
ਆਉਂਦੇ ਹੀ ਆ ਜਦੋਂ ਪਾਣੀ ਭਰਦਾ।
ਹਾਂ, ਕਿਉਂ ਘੁੰਮਦੇ ਫਿਰ ਵੜਦੇ ਦਿੰਦੇ ਆ। ਹਾਂਜੀ।
ਪਾਣੀ ਚ ਆਉਂਦੇ ਹੀ ਆ ਸਾਰੇ। ਸਾਡੇ ਪਾਣੀ ਤਾਂ ਜਦੇ ਵੜ ਜਾਂਦਾ, ਹਜੇ ਆਉਣ ਦੀ ਦੇਰ ਜਦੇ ਅੰਦਰ।
ਹੂੰ।
ਹੁਣ ਜਾ ਕੇ ਦੇਖ ਲਓ, ਗਲੀ ਦੇ ਮੂਹਰੇ ਐਨ ਭਰਿਆ।
ਘਰ ਦੇ ਮੂਹਰੇ ਇਹਨਾਂ ਦੇ ਮੇਨ।
ਜੇ ਹੋਰ ਮੀਂਹ ਪੈ ਜਾਂਦਾ, ਅੰਦਰ ਵੜ ਜਾਣਾ ਪਾਣੀ ਸਾਰੇ, ਫਿਰ ਉਹ ਕੱਢਣ ਲੰਘਣੇ ਦੀ ਔਖੀ ਤਾਂ ਤੁਹਾਨੂੰ ਪਤਾ ਹੀ ਹੈ ਵੀ ਸਾਰਿਆਂ ਨੂੰ ਵੀ ਕਿੰਨੀ ਕੁ ਆਉਂਦੀ ਹੈ। ਇੰਨੀ ਕੁ ਮਿਹਰਬਾਨੀ ਹੋਣੀ ਚਾਹੀਦੀ ਵੀ ਚਲੋ ਛੱਪੜ ਥੋੜ੍ਹਾ ਜਿਹਾ ਹੋ ਜਾਵੇ।
ਹਾਂਜੀ।
ਕਈ ਵੇਲੇ ਅਸੀਂ ਨਹੀਂ ਘਰੇ ਹੁੰਦੇ ਤੇ ਛੁੱਟ ਕੇ ਵਿੱਚ ਡਿੱਗ ਜਾਂਦੇ ਆ ਛੱਪੜ ਦੇ।
ਪਸ਼ੂ ਤੁਹਾਡੇ ਚਾਰ ਦੀਵਾਰੀ ਉਹਦੇ ਹੈ ਨਹੀਂ ਤੁਹਾਡੇ?
ਚਾਰ ਦੀਵਾਰੀ ਉੱਧਰ ਕਰੀ ਸੀ, ਉਹ ਡਿੱਗ ਪਈ ਆ, ਕੰਧਾਂ ਵੀ ਡਿੱਗ ਗਈ ਆ, ਕੰਧ ਇੱਟਾਂ ਵੀ ਵਿੱਚੇ ਹੀ ਆ।
ਪਾਣੀ ਜਾਂ ਪੈਂਦਾ ਸਾਡੇ ਤੇ ਪੈਂਦਾ।
ਅੱਛਾ।
ਹਾਂਜੀ।
ਤੂੜੀ ਵਾਲਾ ਕਮਰਾ ਵੀ।
ਤਿਆਰ ਆ।
ਭਾਜੀ ਆਹ ਦੇਖੋ ਜੀ, ਮੇਰਾ ਪਿੰਡ ਰਾਮਗੜ੍ਹ ਹੈ ਜੀ, ਮੈਨੂੰ ਦਿਆਲ ਹੈ ਜੀ।
ਹਾਂਜੀ ਬਜ਼ੁਰਗੋ, ਕੀ ਸਮੱਸਿਆ?
ਮੇਰਾ ਟੋਬੇ ਕੋ ਬਿਲਕੁਲ ਘਰ ਆ, ਗੁਰਦੁਆਰਾ ਮੇਰੇ ਘਰ ਦੇ ਗੇਟ ਦੇ ਨਾਲ ਆ। ਰਾਤ ਨੂੰ ਕੋਈ ਬੱਚਾ ਮੇਰਾ ਜਾਂ ਆਪਣੇ ਘਰ ਦਾ ਕਿਸੇ ਦਾ ਬੱਚਾ ਵੀ ਹੋਵੇ, ਉਹ ਪਾਣੀ 'ਚ ਉੱਨੀ ਇੱਕੀ ਹੋ ਜੇ, ਉਹਦਾ ਜ਼ਿੰਮੇਵਾਰ ਭਾਜੀ ਕੌਣ ਆ? ਅਸੀਂ ਤਾਂ ਉਹ ਸਿਆਣੇ ਬੰਦੇ ਆ, ਸਾਤੇ ਵੀ ਅੱਜ ਤਿੰਨ ਦੋ ਦਿਨ ਹੋ ਗਏ ਸਾਤੇ ਪਾਣੀ 'ਚੋਂ ਲੰਘ ਨਹੀਂ ਹੁੰਦਾ ਜੀ। ਸਾਡੇ ਜਾਂ ਪਿੰਡ ਦਾ ਮਸਲਾ ਹੱਲ ਹੋਣਾ ਚਾਹੀਦਾ ਜੀ। ਨਿੱਕੇ ਨਿੱਕੇ ਬੱਚੇ ਆ, ਹਰੇਕ ਦਾ ਬੱਚਾ ਗੁਰਦੁਆਰੇ ਮੱਥਾ ਟੇਕਣ ਵੀ ਆਂਦਾ, ਉਹ ਵੀ ਉੱਨੀ ਇੱਕੀ ਹੋ ਸਕਦੀ ਆ, ਉਹਦਾ ਕੌਣ ਜ਼ਿੰਮੇਵਾਰ ਆ ਜੀ? ਬੱਚੇ ਹਰ ਇੱਕ ਦੇ ਇੱਕੋ ਜਿਹੇ ਹੁੰਦੇ। ਰਵਿਦਾਸ ਗੁਰਦੁਆਰਾ ਮਹਾਰਾਜ ਜੀ ਦੀ ਗਲੀ ਦੇਖ ਲਓ ਜਾ ਕੇ, ਜਾਂ ਆਹ ਟੋਬੇ ਦਾ ਲੱਛਣ ਦੇਖ ਲਓ, ਸਾਡੇ ਪਿੰਡ ਦਾ ਹਾਲਾਤ ਦੱਸੋ ਜੀ ਕੀ ਹੈ।
ਨਹੀਂ, ਦੱਸਿਆ ਜਾ ਰਿਹਾ ਤੁਹਾਡੇ ਪਿੰਡ ਦੂਸਰੇ ਛੱਪੜ ਦਾ ਵੀ ਇਹੀ ਹਾਲਾਤ ਹੈ ਜੀ।
ਹਾਂ ਹਾਂਜੀ ਹਾਂ,
ਉਹ
ਉਹ ਵੀ ਇਹੀ ਹੈ ਜੀ ਹਾਲ।
ਉਹ ਵੀ ਇਹੀ ਹਾਲ ਆ ਜੀ।
ਤੇ ਉਹਦੇ ਉਹਦੇ ਨਾਲ ਕਿੰਨੇ ਘਰ ਪੈਂਦੇ ਆ ਜੀ?
ਉਹਨਾਂ ਦੇ ਘਰ ਨਾਲ ਤਿੰਨ ਚਾਰ ਘਰ ਪੈਂਦੇ ਜੀ ਉਹਨਾਂ ਦੇ, ਸਾਡੇ ਘਰ ਜ਼ਿਆਦਾ ਪੈਂਦੇ ਆ।
ਤਿੰਨ ਘਰ ਪੈਂਦੇ ਆ, ਚਾਰ।
ਹਾਂ।
ਸਾਡੇ ਬੰਦੇ ਨਾ ਦੇਖੋ ਜੀ, ਮੈਂ ਸੱਚੀ ਗੱਲ ਕਰਦਾ, ਮੈਂ ਜੋ ਜਿਹਦਾ ਘਰ ਆ ਉਹ ਆਪਣੇ ਘਰ ਮੂਹਰੇ ਆ ਕੇ ਨਹੀਂ ਦੱਸਿਆ, ਇੱਧਰ ਲੋਕੇ ਖੜਦੇ ਆ। ਕਾਹਦੇ ਡਰ? ਇਹ ਡਰਦੇ ਆ ਲੋਕ। ਮੈਂ ਕੋਈ ਡਰਦਾ ਨਹੀਂ, ਮੈਨੂੰ ਤਕਲੀਫ ਆ।
ਮੱਛਰ ਦਾ ਕੋਈ ਅੰਤ ਨਹੀਂ।
ਮੱਛਰ ਦਾ ਕੋਈ
ਸਾਡਾ ਕੋਈ ਮੱਛਰ ਦਾ ਅੰਤ ਨਹੀਂ। ਨਹੀਂ ਤਾਂ ਮੇਰਾ ਘਰ ਜਾ ਕੇ ਦੇਖ ਲਓ, ਜਾਂ ਸਾਡਾ ਰਵਿਦਾਸ ਮਹਾਰਾਜ ਗੁਰਦੁਆਰਾ ਜਿਹਨੂੰ ਮੰਨਦੇ ਹਾਂ ਅਸੀਂ, ਜਾ ਕੇ ਉੱਥੇ ਲੋ ਕਿਹੜਾ ਰਾਤ ਨੂੰ ਤੜਕੇ ਚਾਰ ਵਜੇ ਨਿਆਣੇ ਵੀ ਆਉਂਦੇ ਆ, ਬੱਚੇ ਵੀ ਆਉਂਦੇ, ਕੁੜੀਆਂ ਵੀ ਆਉਂਦੀਆਂ, ਧੀਆਂ ਆਹੀ ਆ ਸਿਆਣੇ ਬੰਦੇ।
ਰਸਤਾ ਬਹੁਤ ਚੱਲਦਾ।
ਸੱਠ ਸਾਲ ਦੀ ਉਮਰ ਹੈ, ਇਹ ਰਸਤਾ ਬਹੁਤ ਚੱਲਦਾ ਜੀ। ਇਹਦੇ ਵਿੱਚੋਂ ਦੱਸੋ, ਅਸੀਂ ਗੁਰਦੁਆਰੇ ਲਈ ਤਾਂ ਲੋਕ ਵਧੀਆ ਕੰਮ ਕਰਦੇ ਆ, ਲੋਕ ਗੁਰਦੁਆਰੇ ਲਈ ਤਾਂ ਵਧੀਆ ਬਣ ਜਾਵੇ, ਜਾਂ ਗਲੀ ਆ ਪਿੰਡ ਦਾ, ਸਾਡਾ ਪਾਣੀ ਪਿੰਡ ਦਾ ਬਾਹਰ ਨਿਕਲ ਜਾਵੇ, ਜਾਂ ਕੋਈ ਸਾਡੀਆਂ ਸੜਕਾਂ ਉੱਚੀਆਂ ਹੋ ਜਾਣ, ਦੱਸੋ ਸਾਡਾ ਕੀ ਹੈ ਜੀ?
ਉਹ ਤਾਂ ਗਲੀ ਉੱਚੀ ਕਰਨੀ ਉਹਨੇ ਕਹਿੰਦੇ ਲੰਘਣ ਨੂੰ ਠੀਕ ਹੈ ਸਾਨੂੰ।
ਸਾਡੇ ਬੱਚੇ ਛੋਟੇ ਛੋਟੇ ਆ, ਪਿੰਡ ਦੇ ਗੁਰਦੁਆਰਿਆਂ ਦੇ ਪਾਠ ਕਰਨ ਆਉਂਦਾ, ਮੱਥਾ ਟੇਕਣ ਆਉਂਦਾ, ਕਿਸੇ ਬੰਦੇ ਨੂੰ ਸਾਡੀ ਕੋਈ ਸੁਣਾਈ ਨਹੀਂ।
ਨਾਲੇ ਟੋਭਾ ਭਾਜੀ।
ਉਹ ਸਾਡੀ ਆ।